ਇੱਕ ਹੋਰ ਜ਼ਿੰਦਗੀ ਰੋਟੀ ਪਿੱਛੇ ਭੱਜਦਿਆਂ ਆਪਣੇ ਆਖਰੀ ਸਵਾਸਾਂ ਨੂੰ ਛੱਡ ਗਈ। ਉਨੱਤੀ ਜੂਨ ਦੋ ਹਜ਼ਾਰ ਪੱਚੀ ਸਾਨੂੰ ਐਸਐਸਐਫ ਤੋਂ ਕਾਲ ਆਈ, ਤਰਨ ਤਾਰਨ ਤੋਂ ਮਾਨਾਵਾਲ ਰੋਡ ਤੇ ਇੱਕ ਭਿਆਨਕ ਹਾਦਸਾ ਹੋ ਗਿਆ ਸੀ। ਦੋ ਟਰੱਕਾਂ ਦੀ ਆਪਸੀ ਟੱਕਰ ਹੋਈ। ਇੱਕ ਪੀੜਤ ਦੀ ਲਾਸ਼ ਗੱਡੀ ਦੇ ਅੰਦਰ ਫਸ ਗਈ। ਦੂਜਾ ਪੀੜਤ ਗੰਭੀਰ ਹਾਲਤ ਕਾਰਨ ਜ਼ਖਮੀ ਹੋਇਆ, ਜਿਸ ਨੂੰ ਐਂਬੂਲੈਂਸ ਰਾਹੀਂ ਹਸਪੀਟਲ ਭੇਜਿਆ ਗਿਆ। ਸਾਡੀ ਟੀਮ ਮੌਕੇ ਤੇ ਪਹੁੰਚੀ। ਟੱਕਰ ਹੋਏ ਟਰੱਕਾਂ ਵਿੱਚੋਂ ਇੱਕ ਡੀਜ਼ਲ ਟੈਂਕਰ ਸੀ, ਜਿਸ ਵਿੱਚੋਂ ਡੀਜ਼ਲ ਚੋ ਰਿਹਾ ਸੀ ਤੇ ਪੂਰੀ ਸੜਕ ਤੇ ਫੈਲ ਗਿਆ ਸੀ। ਇਹ ਖੇਤਰ ਸਾਡੀ ਟੀਮ ਲਈ ਖਤਰਨਾਕ ਜ਼ੋਨ ਬਣ ਚੁੱਕਿਆ ਸੀ। ਅਸੀਂ ਤੁਰੰਤ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਭੀੜ ਹਟਾਈ, ਰੋਡ ਬਲੌਕ ਕੀਤੇ ਤੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਸਾਡੀ ਟੀਮ ਨੇ ਆਪਣੇ ਟੂਲਸ ਦੀ ਮਦਦ ਨਾਲ ਡੈੱਡ ਬੋਡੀ ਨੂੰ ਟਰੱਕ ਚੋਂ ਬਾਹਰ ਕੱਢਿਆ। ਫਿਰ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਜਦੋਂ ਉਹ ਆਏ ਤਾਂ ਅਸੀਂ ਮਿਲ ਕੇ ਕੈਮੀਕਲ ਵਾਟਰ ਦੀ ਮਦਦ ਨਾਲ ਡੀਜ਼ਲ ਨੂੰ ਹਟਾਇਆ। ਬਹੁਤ ਹੀ ਦੁੱਖ ਦੀ ਗੱਲ ਹੈ, ਇੱਕ ਹੋਰ ਕੀਮਤੀ ਜ਼ਿੰਦਗੀ ਸੜਕ ਹਾਦਸੇ ਦੀ ਭੇਟ ਚੜ੍ਹ ਗਈ। ਅਸੀਂ ਉਹਨਾਂ ਦੀ ਰੂਹ ਲਈ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।